ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਕੱਲ ਜਿਹੜਾ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੰਜਾਬ ਸਰਕਾਰ ਜਿਹੜੀ ਯਤਨ ਕਰ ਰਹੀ ਹੈ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦੀ ਪੱਚੀ ਨਵੰਬਰ ਨੂੰ ਆ ਰਹੀ ਹੈ, ਉਸੇ ਸਬੰਧ ਦੇ ਅੰਦਰ ਹਰ ਇੱਕ ਦਾ ਯਤਨ ਹੈ ਕਿ ਆਪਾਂ ਪੂਰੇ ਸੰਸਾਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੀ ਗੱਲ ਸੰਗਤ ਤੱਕ ਪਹੁੰਚਾਈਏ। ਉਹ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਦੀ ਸ਼ੁਰੂਆਤ ਕਸ਼ਮੀਰ ਦੀ ਧਰਤੀ ਤੋਂ ਇੱਕ ਵਫਦ ਜਾਂਦਾ ਹੈ ਅਨੰਦਪੁਰ ਦੀ ਧਰਤੀ ਤੇ ਕਿ ਸਾਡੇ ਧਾਰਮਿਕ ਚਿੰਨ੍ਹ ਖਤਰੇ ਵਿੱਚ ਹਨ, ਤੇ ਉਹਨਾਂ ਦੀ ਆਵਾਜ਼ ਗੁਰੂ ਤੇਗ ਬਹਾਦਰ ਮਹਾਰਾਜ ਵੱਲੋਂ ਸੁਣੀ ਜਾਂਦੀ ਹੈ। ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਧਾਰਮਿਕ ਚਿੰਨ੍ਹ, ਮਨੁੱਖੀ ਅਧਿਕਾਰ, ਜਨੇਊ ਕਹਿ ਲਈਏ, ਖਤਰੇ ਵਿੱਚ ਨੇ। ਕਸ਼ਮੀਰ ਦੀ ਧਰਤੀ ਤੋਂ ਆਵਾਜ਼ ਉੱਠਦੀ ਹੈ ਤੇ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਨਾਲ ਖੜੇ ਹੋ ਜਾਂਦੇ ਹਨ। ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਤੇ ਕੱਲ ਭਾਸ਼ਾ ਵਿਭਾਗ ਪੰਜਾਬ ਵੱਲੋਂ ਮੈਂ ਜਿਵੇਂ ਸ਼ੁਰੂਆਤ ਵਿੱਚ ਸਾਂਝ ਪਾਈ ਕਿ ਹਰ ਇੱਕ ਇਨਸਾਨ ਚਾਹ ਰਿਹਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੀ ਗੱਲ ਪੂਰੇ ਸੰਸਾਰ ਵਿੱਚ ਹੋਏ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੀਨਗਰ ਦੀ ਧਰਤੀ ਤੇ ਜਿਹੜਾ ਇੱਕ ਸਮਾਗਮ ਉਲੀਕਿਆ ਗਿਆ, ਉਹਦੇ ਵਿੱਚ ਲਿਖਿਆ ਗਿਆ ਕਿ ਉੱਥੇ ਸੂਫੀਆਨਾ ਤੌਰ ਤੇ ਜਾਂ ਪੰਜਾਬੀ ਗਾਇਕ ਬੀਰ ਸਿੰਘ, ਜਿਨ੍ਹਾਂ ਦੀ ਸੱਚ ਕਹੀਏ ਤਾਂ ਪੰਜਾਬੀਅਤ ਨੂੰ ਬੜੀ ਦੇਣ ਹੈ, ਉਹਨਾਂ ਦਾ ਵੇਖਿਆ ਦੂਰੋਂ ਚਿਹਰਾ, ਰੱਖੀ ਹੋਈ ਸੋਹਣੀ ਸਾਬਤ ਸੂਰਤ ਦਾੜ੍ਹੀ ਹਰ ਇੱਕ ਇਨਸਾਨ ਨੂੰ ਆਪਣੇ ਵੱਲ ਖਿੱਚ ਪਾਉਂਦੀ ਹੈ। ਸਮਾਗਮ ਰੱਖਿਆ ਗਿਆ, ਲੇਕਿਨ ਜਿਹੜੀ ਉੱਥੇ ਸਾਨੂੰ ਵੇਖਣ ਨੂੰ ਗੱਲ ਮਿਲੀ, ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਨੇ ਕੁੱਲ ਮਨੁੱਖਤਾ ਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਕਿ ਦੁਨੀਆ ਦੇ ਅੰਦਰ ਅਗਰ ਕਿਸੇ ਦੇ ਮਨੁੱਖੀ ਅਧਿਕਾਰ ਖਤਰੇ ਵਿੱਚ ਹਨ, ਗੁਰੂ ਨਾਨਕ ਦਾ ਘਰ ਉਹਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਦੇ ਮਨੁੱਖੀ ਅਧਿਕਾਰ ਨੂੰ ਬਚਾਉਣ ਦੇ ਲਈ ਅੱਗੇ ਆਪਣੇ ਸਰੀਰ ਦਾ ਠੀਕਰਾ ਸਮੇਂ ਦੀ ਸਰਕਾਰ ਅਗਾੜੀ ਭੰਨਣਾ ਪਵੇ, ਰੁਕਣ ਤੋਂ ਗੁਰੇਜ਼ ਨਹੀਂ ਕਰੇਗਾ। ਪ੍ਰੋਗਰਾਮ ਉਲੀਕਿਆ ਗਿਆ, ਲੇਕਿਨ ਜੋ ਚੀਜ਼ ਆਪਾਂ ਚਾਹੁੰਦੇ ਆ, ਹਰ ਇੱਕ ਨਾਨਕ ਨਾਮ ਲੈਵਾ ਸਿੱਖ ਚਾਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੱਲ ਪੂਰੇ ਸਮਾਜ ਅੰਦਰ ਹੋਏ। ਉਸ ਸਮੇਂ ਦਿਲ ਵਲੂੰਧਰਿਆ ਗਿਆ ਜਦੋਂ ਉੱਥੋਂ ਦੀਆਂ ਬਣੀਆਂ ਹੋਈਆਂ ਵੀਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਵਿੱਚ ਬਹੁਤ ਵੇਖੀਆਂ ਨੇ।
ਕਿ ਬੀਰ ਸਿੰਘ ਗਾਣਾ ਗਾ ਰਹੇ ਨੇ ਤੇ ਉਸ ਗਾਣੇ ਦੇ ਪਿੱਛੇ ਸਾਡੇ ਵਰਗੇ ਇਹੋ ਜਿਹੇ ਲੋਕ ਜਿਨ੍ਹਾਂ ਦੇ ਅੰਦਰ ਖੌਰੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਜੀਵਨ ਕਿਵੇਂ ਭੁੱਲ ਗਿਆ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਜੇ ਬੀਰ ਸਿੰਘ ਦੇ ਪਾਸੋਂ ਗਲਤੀ ਹੁੰਦੀ ਹੈ, ਸੋਸ਼ਲ ਮੀਡੀਆ ਤੇ ਮੈਂ ਵੇਖ ਰਿਹਾ ਉਹ ਮਾਫੀਆਂ ਮੰਗ ਰਿਹਾ, ਲੇਕਿਨ ਇਦਾਂ ਦੇ ਦ੍ਰਿਸ਼ਟਾਂਤ ਸਾਡੇ ਸਾਹਮਣੇ ਆਉਂਦੇ ਕਿਉਂ ਨੇ? ਸੋਚਣ ਤੇ ਵਿਚਾਰਨ ਦੀ ਘੋਖਣ ਦੀ ਆਹ ਗੱਲ ਹੈ ਕਿ ਕਿਉਂ ਉਸ ਸਮੇਂ ਆਪਾਂ ਸਾਰੇ ਦੇ ਸਾਰੇ ਜਿਹੜੇ ਵੇਖ ਰਹੇ ਸਾਂ, ਸਾਡਾ ਧਿਆਨ ਕਿਸੇ ਦਾ ਨਹੀਂ ਗਿਆ। ਉਹ ਕਲਾਕਾਰ ਕਹਿ ਰਿਹਾ ਕਿ ਮੇਰਾ ਉਸ ਪਾਸੇ ਧਿਆਨ ਨਹੀਂ ਸੀ, ਲੇਕਿਨ ਜਿਹੜੇ ਆਪਾਂ ਉੱਥੇ ਬੈਠੇ ਸਾਂ ਕਿ ਸਾਡੇ ਮਨਾਂ ਅੰਦਰ ਇਹ ਖਿਆਲ ਨਹੀਂ ਆਇਆ ਕਿ ਪ੍ਰੋਗਰਾਮ ਆਪਾਂ ਕਿਸ ਪਾਸੇ ਦਾ ਉਲੀਕਿਆ ਹੋਇਆ ਤੇ ਆਪਾਂ ਮਨੁੱਖਤਾ ਨੂੰ ਸੁਨੇਹਾ ਕੀ ਦੇ ਰਹੇ ਹਾਂ। ਇਹ ਲੱਚਰਪੁਣਾ ਸਾਡੇ ਸਿੱਖ ਕੌਮ ਦਾ ਹਿੱਸਾ ਨਹੀਂ ਗੁਰੂ ਪਿਆਰ ਵਾਲਿਓ, ਲੇਕਿਨ ਉਹ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਸ਼ਹਾਦਤ ਦਾ ਦਿਨ ਹੋਏ ਤੇ ਉਸ ਨੂੰ ਜਦੋਂ ਆਪਾਂ ਪ੍ਰਗਟਾਉਣ ਲੱਗੀਏ, ਉਹਦੇ ਵਿੱਚ ਨਾਚ ਗਾਣਾ ਕਰੀਏ, ਉਹ ਕਿਸੇ ਵੀ ਸਿੱਖ ਦੇ ਮਨ ਨੂੰ ਇਹ ਹੱਦੋਂ ਬਹੁਤੀ ਠੇਸ ਪਹੁੰਚਾਉਣ ਵਾਲਾ ਹੈ। ਅਸੀਂ ਦੁੱਖਾਂ ਦੇ ਹਿਰਦੇ ਨਾਲ ਇਸ ਚੀਜ਼ ਦੀ ਬੜੀ ਕੜੀ ਨਿੰਦਾ ਕਰਦੇ ਹਾਂ ਤੇ ਨਾਲ ਦੇ ਨਾਲ ਹੋਰ ਜਿਤਨੇ ਵੀ ਸਮਾਗਮ ਪੂਰੇ ਸੰਸਾਰ ਦੇ ਵਿੱਚ ਉਲੀਕੇ ਜਾਣਗੇ, ਇਸ ਗੱਲ ਪ੍ਰਤੀ ਆਪਾਂ ਨਿਸ਼ਚਾ ਰੱਖਦੇ ਹਾਂ ਕਿ ਅਗਾਂਹ ਤੋਂ ਕੋਈ ਵੀ ਇਦਾਂ ਦਾ ਕਾਰਾ ਨਹੀਂ ਕਰੇਗਾ ਜਿਸ ਦੇ ਕਰਨ ਦੇ ਨਾਲ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਦੇ ਦਿਲ ਵਲੂੰਧਰੇ ਜਾਣ। ਸਾਡਾ ਇਤਿਹਾਸ ਬਹੁਤ ਵੱਖਰਾ ਹੈ, ਬੜੀਆਂ ਵਡਮੁੱਲੀਆਂ ਸ਼ਹਾਦਤਾਂ ਸਾਡੇ ਗੁਰੂ ਬਾਬਿਆਂ ਨੇ ਦਿੱਤੀਆਂ ਹਨ, ਜਿਨ੍ਹਾਂ ਦੇ ਕਾਰਨ ਆਪਾਂ ਸਿਰ ਉੱਚਾ ਕਰਕੇ ਸੰਸਾਰ ਵਿੱਚ ਵਿਚਰਦੇ ਹਾਂ। ਮੈਂ ਆਸ ਕਰਦਾ ਹਾਂ ਜਿਵੇਂ ਅੱਜ ਸਾਡੇ ਕੋਲ ਪੈਗਾਮ ਟੀਵੀ ਪਹੁੰਚਿਆ ਹੈ, ਆਪਸੀ ਸਾਂਝ ਟੀਵੀ ਪਹੁੰਚਿਆ ਹੈ, ਹੋਂਦ ਚੈਨਲ ਪਹੁੰਚਿਆ ਹੈ, ਜਿਤਨੇ ਵੀ ਤੁਸੀਂ ਸਾਰੇ ਇਹ ਚੀਜ਼ ਨੂੰ ਵੇਖ ਰਹੇ ਹੋ, ਜਿੱਥੇ ਵੀ ਕਿਤੇ ਤੁਸੀਂ ਇਦਾਂ ਦੀ ਕੋਈ ਗੱਲਬਾਤ ਵੇਖੋ, ਉਸ ਸਮੇਂ ਉੱਠ ਖੜੋਵੋ ਤਾਂ ਕਿ ਸਮੇਂ ਦੇ ਕੋਈ ਇਹੋ ਜਿਹਾ ਕਾਰਾ ਸਾਡੀਆਂ ਅੱਖਾਂ ਸਾਹਮਣੇ ਵੇਖਣ ਨੂੰ ਸਾਨੂੰ ਦਿਖੇ ਨਾ। ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਗੱਲ ਕਰਦੇ ਹਾਂ ਨਾ, ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਪਰਖਿਆ ਸੀ ਕਿ ਮੈਂ ਵੇਖਾਂ ਮੇਰੇ ਸਿੱਖਾਂ ਵਿੱਚ ਸਿੱਖੀ ਜਾਗੀ ਆ ਜਾਂ ਨਹੀਂ। ਪਾਤਸ਼ਾਹ ਨੇ ਪੀਰ ਦਾਦੂ ਦੀ ਕਬਰ ਵਾਲੇ ਪਾਸੇ ਇੱਕ ਤੀਰ ਦਾ ਨਿਸ਼ਾਨਾ ਸਾਧਿਆ ਤੇ ਸਿੱਖਾਂ ਨੇ ਰੋਕ ਲਿਆ ਕਿ ਸਤਿਗੁਰੂ ਤੁਸੀਂ ਤਾਂ ਸਾਨੂੰ ਸੁਚੱਜੀ ਜੀਵਨ ਜਾਚ ਦੇ ਰਹੇ ਹੋ, ਲੇਕਿਨ ਇਹ ਦੱਸ ਕੇ ਸਾਨੂੰ ਦਰਸਾਉਣਾ ਕੀ ਚਾਹੁੰਦੇ ਸੋ? ਤੇ ਪਾਤਸ਼ਾਹ ਦੇ ਬੋਲ ਸਨ, ਮੈਂ ਪਰਖਣਾ ਚਾਹੁੰਦਾ ਵੇਖਾਂ ਮੇਰੇ ਸਿੱਖਾਂ ਦੇ ਅੰਦਰ ਸਿੱਖੀ ਦਾ ਕਿਰਦਾਰ ਹਾਲੇ ਤੱਕ ਜਿਉਂਦਾ ਹੈ ਜਾਂ ਨਹੀਂ, ਉਹਨਾਂ ਨੂੰ ਦਿਲਾਂ ਦੇ ਅੰਦਰ ਸਿੱਖੀ ਪ੍ਰਤੀ ਕਿੱਡਾ ਸੁਚਾਰੂ ਸੋਚ ਹੈ। ਤੇ ਅੱਜ ਜਦੋਂ ਮੈਂ ਉਸ ਵੀਡੀਓ ਵਿੱਚ ਵੇਖਿਆ ਸੀ, ਇੱਕ ਪਾਸੇ ਜੇ ਗਾਉਣ ਵਾਲਾ ਸਿੱਖ ਹੈ ਤੇ ਨੱਚਣ ਵਾਲੇ ਵੀ ਸਿੱਖ ਨੇ, ਬੈਠੇ ਹੋਏ ਵੀ ਸਿੱਖ ਨੇ, ਜਦੋਂ ਉਹਨਾਂ ਦੇ ਵਿੱਚੋਂ ਕਿਸੇ ਨੇ ਇਸ ਚੀਜ਼ ਨੂੰ ਨਹੀਂ ਰੋਕਿਆ, ਉਦੋਂ ਮੇਰੇ ਮਨ ਅੰਦਰ ਖਿਆਲ ਆਇਆ, ਗੁਰੂ ਕਲਗੀਧਰ ਪਿਤਾ ਤੁਸੀਂ ਤਾਂ ਆਪਣੇ ਸਿੱਖਾਂ ਨੂੰ ਪਰਖਨੇ ਹੋ, ਉਸ ਸਮੇਂ ਦਾ ਸਿੱਖ ਪਰਖ ਵਿੱਚ ਪੂਰਾ ਹੋ ਜਾਂਦਾ ਹੈ, ਅੱਜ ਘਾਟ ਸਮਝ ਨਹੀਂ ਆ ਰਹੀ, ਹਰ ਇੱਕ ਹਿਰਦੇ ਵਿੱਚ ਘਾਟ ਹੈ ਜਾਂ ਕੋਈ ਚੰਦ ਦਿਲਾਂ ਅੰਦਰ ਘਾਟ ਹੈ, ਜਿਹੜੇ ਇਸ ਚੀਜ਼ ਨੂੰ ਅੱਖੋਂ ਪਰੋਖੇ ਕਰਦਿਆਂ ਹੋਇਆਂ ਇਸ ਪੂਰੇ ਦ੍ਰਿਸ਼ਟਾਂਤ ਨੂੰ ਵੇਖਦੇ ਰਹੇ। ਮੈਂ ਆਸ ਕਰਨਾ ਵਾਂ ਕਿ ਜਿਹੜਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਆ ਰਿਹਾ ਹੈ, ਜਿੱਥੇ ਆਪਾਂ ਜੋਸ਼ ਚਾਓ ਉਮਾਹੋ ਦੇ ਨਾਲ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਹਾਦਤ ਦੇ ਦਿਨਾਂ ਨੂੰ ਮਨਾਉਣਾ ਹੈ, ਉਸ ਸਮੇਂ ਤੱਕ ਕੋਈ ਵੀ ਸੰਸਾਰ ਦੇ ਵਿੱਚੋਂ ਸਾਨੂੰ ਇਦਾਂ ਦਾ ਕਾਰਿਆ ਦੇਖਣ ਨੂੰ ਨਾ ਮਿਲੇ ਜਿਹੜਾ ਕਿ ਸਾਡੀ ਸਿੱਖ ਕੌਮ ਦੇ ਦਿਲਾਂ ਨੂੰ ਵਰੁੰਦਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਜੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਹੋਈ ਸੀ, ਉਸ ਨੂੰ ਸਮਰਪਿਤ ਜੋ ਸਮਾਗਮ ਚਲਾ ਰਹੇ ਹਨ, ਜਿਹਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਅਤੇ ਜੰਮੂ ਕਸ਼ਮੀਰ ਭਾਸ਼ਾ ਵਿਭਾਗ ਵੱਲੋਂ ਇੱਕ ਸ਼੍ਰੀ ਅ, ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਜੋ ਕਿ ਸ੍ਰੀਨਗਰ ਟੈਗੋਰ ਆਡੀਟੋ- ਆਡੀਟੋਰੀਅਮ ਵਿੱਚ ਰੱਖਿਆ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਗੁਰਵਿਚਾਰ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉੱਤੇ ਅਤੇ ਰੂਹਾਨੀਅਤ ਦੀ ਜੋ ਗੱਲ ਕੀਤੀ ਹੈ, ਉਹਦੇ ਉੱਪਰ ਉਹਨਾਂ ਨੇ ਇੱਕ ਪ੍ਰੋ- ਸਮਾਗਮ ਰੱਖਿਆ ਸੀਗਾ। ਲੇਕਿਨ ਵੇਖਣ ਤੋਂ ਇਹ ਆਇਆ ਹੈ, ਜਿ- ਜਿਨ੍ਹਾਂ ਨੇ ਉੱਥੇ ਆ ਕੇ ਪਰਫਾਰਮ ਕੀਤਾ ਸੀ, ਭਾਈ ਵੀਰ ਸਿੰਘ ਵੀਰ ਵੀਰ ਸਿੰਘ ਜੀ, ਉਹਨਾਂ ਨੇ ਉੱਥੇ ਆ ਕੇ ਗਾਣੇ ਗਾਏ ਔਰ ਉੱਥੇ ਜਿਹੜਾ ਪੰਜਾਬੀ ਵਿਭਾਗ ਦੇ ਜਿਹੜੇ ਮੈਂਬਰ ਸਨ ਜਾਂ ਹੋਰ ਲੋਕ ਸਨ, ਉਹਨਾਂ ਨੇ ਉੱਥੇ ਭੰਗੜੇ ਪਾਏ ਤੇ ਡਾਂਸ ਕੀਤਾ ਗਿਆ। ਬੜਾ ਦੁੱਖ ਹੋਇਆ ਜਿੱਲੇ ਦੀ ਇਹ ਵੀਡੀਓ ਸਵੇਰੇ ਦੀ ਦੇਖੀ ਹੈ ਤੇ ਬੜੀ ਬੇਚੈਨੀ ਜੀ ਹੋ ਰਹੀ ਹੈ ਕਿ ਬਈ ਅਸੀਂ ਕਿਹੜੀ ਥਾਂ ਜਾ ਰਹੇ ਹਾਂ, ਕਿਹੜੇ ਰਾਹ ਅਸੀਂ ਟੁਰ ਗਏ ਹਾਂ। ਗੁਰੂ ਦੀ ਸ਼ਹਾਦਤ ਦਾ ਪ੍ਰੋਗਰਾਮ ਹੋਵੇ ਤੇ ਅਸੀਂ ਭੰਗੜੇ ਪਾ ਰਹੀ ਹੋਵੇ, ਕਿ ਇਹ ਗੱਲ ਸਹੀ ਹੈ? ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਹੈ, ਭਾਵੇਂ ਉਹ ਪੰਜਾਬੀ ਵਿਭਾਗ ਵਾਲੇ ਹੋਣ ਪੰਜਾਬ ਤੋਂ, ਭਾਵੇਂ ਉਹ ਜੰਮੂ ਕਸ਼ਮੀਰ ਵਿਭਾਗ ਵਾਲੇ ਹੋਵਣ ਪੰਜਾਬੀ ਡਿਪਾਰਟਮੈਂਟ ਤੋਂ, ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਐਸਜੀਪੀਸੀ ਔਰ ਅਕਾਲ ਤਖਤ ਦੇ ਜਥੇਦਾਰ ਸ਼੍ਰੀ ਕੁਲਦੀਪ ਸਿੰਘ ਗੜਗਾ ਜੀ ਨੂੰ ਵੀ ਬੇਨਤੀ ਕਰਦੇ ਹਾਂ, ਜਿਵੇਂ ਭਾਈ ਵੀਰ ਸਿੰਘ ਜੀ ਆਪਣੀ ਗਲਤੀ ਮੰਨ ਰਹੇ ਹਨ ਔਰ ਤੁਹਾਡੇ ਪਾਸ ਆ ਰਹੇ ਹਨ, ਲੇਕਿਨ ਮਰੀ ਜ਼ਮੀਰਾਂ ਵਾਲੇ ਜਿਨ੍ਹਾਂ ਨੇ ਭੰਗੜੇ ਪਾਏ ਹਨ ਉੱਥੇ ਤੇ ਇਹ ਪ੍ਰੋਗਰਾਮ ਰੱਖਿਆ ਹੈ, ਉਹਨਾਂ ਵੱਲੋਂ ਹਾਲੇ ਤੱਕ ਕੋਈ ਵੀ ਸਪਸ਼ਟੀਕਰਨ, ਕੋਈ ਵੀ ਮਾਫੀਨਾਮਾ ਨਹੀਂ ਆਇਆ ਹੈ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਇਹ ਜਿਹੜੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਅਕਾਲ ਤਖਤ ਤੇ ਪੇਸ਼ ਕੀਤਾ ਜਾਵੇ ਤੇ ਸਰਕਾਰ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਭੰਗੜੇ ਪਾਏ ਹਨ ਵਿਭਾਗ ਵਾਲਿਆਂ ਵੱਲੋਂ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਕਿ ਕਿੱਦਾਂ ਇੱਕ ਧਾਰਮਿਕ ਪ੍ਰੋਗਰਾ- ਪ੍ਰੋਗਰਾਮ ਹੋਵੇ, ਇੱਕ ਸ਼ਹਾਦਤ ਦਾ ਪ੍ਰੋਗਰਾਮ ਹੋਵੇ, ਉੱਥੇ ਕਿਵੇਂ ਉਹ ਭੰਗੜੇ ਪਾ ਸਕਦੇ ਹਨ। ਤੇ ਇਹ ਜਿਹੜਾ ਮਿਸ ਅੰਡਰਸਟੈਂਡਿੰਗ ਜਿਹੜੀ ਜਾਂ ਭਾਈ ਵੀਰ ਸਿੰਘ ਨੂੰ ਕਰਵਾਈ ਗਈ ਹੈ ਜਾਂ ਹੋਈ ਹੈ, ਉਹਦੇ ਉੱਪਰ ਜ਼ਰੂਰ ਇਹ ਕਾਰਵਾਈ ਕੀਤੀ ਜਾਵੇ। ਇੰਨੀ ਵੱਡੀ ਗਲਤੀ ਕਿੱਦਾਂ ਹੋ ਸਕਦੀ ਹੈ? ਸੋ ਇਹ ਸਾਡੀ ਬੇਨਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਜਥੇਦਾਰ ਜੀ ਔਰ ਐਸਜੀਪੀਸੀ ਵੱਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇੱਕ ਇੱਕ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਅਤੇ ਕਲਚਰਲ ਅਕੈਡਮੀ ਜੰਮੂ ਕਸ਼ਮੀਰ ਦੀ ਜਿਹੜੀ ਹੈ, ਉਹਦੇ ਸ੍ਰੀਨਗਰ ਅਤੇ ਜੰਮੂ ਦੋਵਾਂ ਅ, ਵਿਭਾਗਾਂ ਦੇ ਬੰਦੇ ਇਸ ਪ੍ਰੋਗਰਾਮ ਨੂੰ ਸਹਿਯੋਗ ਦੇ ਰਹੇ ਸੀ। ਪ੍ਰੋਗਰਾਮ ਦੇ ਤਿੰਨ ਭਾਗ ਰੱਖੇ ਗਏ ਸੀ। ਪਹਿਲੇ ਭਾਗ ਦੇ ਵਿੱਚ ਜਿਵੇਂ ਕਿ ਅ, ਜਿਹੜਾ ਉਹਨਾਂ ਦਾ ਸਟੇਜ ਸਕੱਤਰ ਹੈ, ਉਹ ਅਨਾਉਂਸ ਕਰਦਾ ਹੈ ਕਿ ਬਈ ਪਹਿਲੇ ਭਾਗ ਦੇ ਵਿੱਚ ਜਿਹੜਾ ਹੈ ਉਹ ਸਿਰਫ ਗਾਣਾ ਵਜਾਣਾ ਹੋਵੇਗਾ, ਦੂਸਰੇ ਭਾਗ ਦੇ ਵਿੱਚ ਜਿਹੜਾ ਹੈ ਉਹ ਗੁਰਬਾਣੀ ਗਾਈ ਜਾਵੇਗੀ ਅਤੇ ਤੀਸਰੇ ਭਾਗ ਦੇ ਵਿੱਚ ਬੀਰ ਸਿੰਘ ਜਿਹੜਾ ਗਾਇਕ ਹੈ, ਉਹ ਜਿਹੜਾ ਹੈ ਉਹ ਅ, ਗਾਏਗਾ ਆਪਣਾ ਅ, ਸੂਫੀ। ਪਰ ਤੁਸੀਂ ਕਿਵੇਂ ਇਸ ਨੂੰ ਦੇਖਦੇ ਹੋ ਕਿ ਬਈ ਅ, ਜਿਹੜਾ ਗਾਇਕਾਰ ਹੈ ਉਸ ਨੂੰ ਨਹੀਂ ਸੀ ਪਤਾ, ਕਿਉਂਕਿ ਉਹ ਤਾਂ ਉਸ ਵੇਲੇ ਉੱਥੇ ਸ਼ਾਮਲ ਸੀ, ਪਰ ਉਸ ਦੇ ਜਿਹੜਾ ਬਿਆਨ ਆਇਆ ਹੈ, ਉਸ ਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਕੁਝ ਵੀ ਨਹੀਂ ਸੀ ਪਤਾ।
ਦੇਖੋ ਵੀਰ ਜੀ, ਜਿਵੇਂ ਉੱਥੇ ਸਟੇਟ ਸੈਕਟਰੀ ਨੇ ਅਨਾਉਂਸ ਕੀਤਾ ਹੈ ਕਿ ਇਹ ਤਿੰਨ ਵਿਭਾਗਾਂ 'ਚ ਇਹ ਪ੍ਰੋਗਰਾਮ ਹੋਵੇਗਾ। ਪਹਿਲੀ ਗੱਲ ਕਿ ਇਹ ਇੱਕ ਸ਼ਰਧਾਂਜਲੀ ਪ੍ਰੋਗਰਾਮ ਹੈ, ਜਿਸ ਗੁਰੂ ਨੇ ਮਨੁੱਖਤਾ ਲਈ ਸੀਸ ਦਿੱਤਾ ਹੋਏ, ਉਹਦੀ ਯਾਦ ਨੂੰ ਸਮਰਪਿਤ ਇੰਨੀ ਵੱਡੀ ਜੋ ਪ੍ਰੋਗਰਾਮ ਜਿਹੜੇ ਉੱਥੇ ਰੱਖੇ ਗਏ ਹਨ ਕਿ ਉਹਦੇ 'ਚ ਗਾਣੇ ਦੀ ਕੀ ਲੋੜ ਹੈ? ਇੱਥੇ ਤਾਂ ਪਹਿਲੀ ਗੱਲ ਤਾਂ ਬੰਦੇ ਉਹ ਚਾਹੀਦੇ ਨੇ ਜਿਹੜੇ ਹਿਸਟੋਰੀਅਨ ਹੋਣ, ਜਿਹੜੇ ਗੁਰੂ ਦੇ ਜੀਵਨ ਬਾਰੇ, ਬਿਰਤਾਂਤ ਬਾਰੇ ਤੁਹਾਨੂੰ ਦੱਸ ਸਕਣ। ਸਾਨੂੰ ਤਾਂ ਉੱਦਾਂ ਦੇ ਸਕਾਲਰ ਉੱਥੇ ਚਾਹੀਦੇ ਨੇ, ਜਿਹੜੇ ਉੱਥੇ ਸੈਮੀਨਾਰ ਚਾਹੀਦੇ, ਨਾ ਕਿ ਭੰਗੜਿਆਂ ਵਾਲੇ ਪ੍ਰੋਗਰਾਮ ਚਾਹੀਦੇ ਨੇ। ਸੋ ਮੈਂ ਫਿਰ ਕਹਿ ਰਿਹਾ ਕਿ ਜਿਨ੍ਹਾਂ ਨੇ ਪ੍ਰੋਗਰਾਮ ਉਡੀਕਿਆ ਹੈ, ਉਹਨਾਂ ਨੇ ਉਡੀਕਿਆ ਹੀ ਗਲਤ ਹੈ। ਇੱਥੇ ਤੇ ਸੈਮੀਨਾਰ, ਇੱਥੇ ਤੇ ਹਿਸਟੋਰੀਅਨ ਭਾਈ ਅਜਮੇਰ ਸਿੰਘ ਵਰਗੇ ਬੰਦੇ ਚਾਹੀਦੇ ਨੇ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵਰਗੇ ਚਾਹੀਦੇ ਨੇ, ਜਿਹੜੇ ਸਾਡੇ ਪ੍ਰਚਾਰਕ ਹਨ, ਸਾਨੂੰ ਉਹ ਚਾਹੀਦੇ ਨੇ, ਉਹਨਾਂ ਦੇ ਸੈਮੀਨਾਰ ਹੋਣੇ ਚਾਹੀਦੇ ਹਨ। ਮੰਨ ਲਿਆ ਕਿ ਭਾਈ ਵੀਰ ਸਿੰਘ ਤੁਹਾਡੇ ਹੋ ਸਕਦੇ ਹਨ, ਬ੍ਰਾਂਡ ਐਂਬੈਸਡਰ ਹੋ ਸਕਦੇ ਹਨ, ਪੰਜਾਬੀ ਅਹ, ਵਿਭਾਗ ਦੇ ਬ੍ਰਾਂਡ ਐਂਬੈਸਡਰ ਭਾਈ ਵੀਰ ਸਿੰਘ ਹੋ ਸਕਦੇ ਹਨ। ਉਹ ਵਧੀਆ ਕੀਰਤਨ ਵੀ ਕਰਦੇ ਹਨ। ਜੇ ਤੁਸੀਂ ਉਹਨਾਂ ਨੂੰ ਸੱਦਣਾ ਸੀ, ਤੁਸੀਂ ਉਹਨਾਂ ਨੂੰ ਐਜ਼ ਸਕਾਲਰ ਵੀ ਸੱਦ ਸਕਦੇ ਸੋ, ਉਹਨਾਂ ਕੋਲ ਗੁਰਬਾਣੀ ਕੀਰਤਨ ਵੀ ਕਰਵਾ ਸਕਦੇ ਸੋ, ਲੇਕਿਨ ਇਹ ਤੇ ਪ੍ਰੋਗਰਾਮ ਹੀ ਇਹਨਾਂ ਨੇ ਗਲਤ ਰੱਖਿਆ ਬਿਲਕੁਲ। ਇਹ ਤੇ ਬਹੁਤ ਵੱਡੀ ਗਲਤੀ ਹੋਈ ਹੈ। ਜੋ ਇਹਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਇਹ ਗਲਤੀ ਭੁਗਤਣੀ ਚਾਹੀਦੀ ਹੈ। ਉਹਨਾਂ ਨੂੰ ਅਕਾਲ ਤਖਤ ਜਾ ਕੇ ਪ- ਪੇਸ਼ੀ ਹੋਣੀ ਚਾਹੀਦਾ, ਮਾਫੀ ਮੰਗਣਾ ਚਾਹੀਦਾ। ਹਾਲੇ ਤੱਕ ਮਰੀ ਜ਼ਮੀਰਾਂ ਦਾ ਉਹਨਾਂ ਇੱਕ ਵੀ ਸਪਸ਼ਟੀਕਰਨ ਨਹੀਂ ਆਇਆ ਕਿ ਉਹ ਅਜੇ ਤੱਕ ਮਾਫੀ ਤੱਕ ਨਹੀਂ ਮੰਗ ਪਾਏ ਉਹ। ਇਹ ਤਾਂ ਬੜਾ ਗਲਤ ਹੈ। ਔਰ ਮੈਂ ਕਸ਼ਮੀਰ ਦੀ ਸੰਗਤ ਤੋਂ ਵੀ ਬੜਾ ਦੁਖੀ ਹਾਂ ਕਿ ਉਹਨਾਂ ਚੋਂ ਕੋਈ ਵੀ ਬੰਦਾ ਜ਼ਮੀਰ ਵਾਲਾ ਨਹੀਂ ਸੀ ਜਿਹੜਾ ਉਹ ਪ੍ਰੋਗਰਾਮ ਨੂੰ ਰੁਕਾ ਸਕਿਆ ਉਸ ਟਾਈਮ, ਜਿੱਲੇ ਉੱਥੇ ਭੰਗੜੇ ਵੱਜ ਰਹੇ ਸਨ। ਇਹ ਤਾਂ ਬੜਾ ਹੀ ਗਲਤ ਹੈ ਨਾ, ਬਹੁਤ ਗਲਤ ਮੈਸੇਜ ਗਿਆ। ਇਹਨੂੰ ਆਪਾਂ ਛੋੜ ਨਹੀਂ ਸਕਦੇ। ਬੜੀ ਵੱਡੀ ਗਲਤੀ ਹੋਈ ਹੈ ਇਸ ਚੀਜ਼ ਨੂੰ ਲੈ ਕੇ। ਸੋ ਮੇਰੇ ਵੀਰ ਹੁਣ ਬੋਲਾਂਗੇ ਦੋ ਮਿੰਟ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਭਾਸ਼ਾ ਵਿਭਾਗ ਪੰਜਾਬ ਅਤੇ ਕਲਚਰ ਅਕੈਡਮੀ ਅਤੇ ਗਵਰਨਮੈਂਟ ਪੰਜਾਬ ਗਵਰਨਮੈਂਟ ਵੱਲੋਂ ਕਰਾਇਆ ਗਿਆ ਜਿਹੜਾ ਵੀ ਇਹ ਵੀ ਪ੍ਰੋਗਰਾਮ ਹੈ, ਇਸ ਦਾ ਅਸੀਂ ਟੋਟਲ ਕੰਡੈਮ ਕਰਦੇ ਹਾਂ ਇਸ ਪ੍ਰੋਗਰਾਮ ਨੂੰ ਕਿ ਕਿ ਗੁਰੂ ਪਾਤਸ਼ਾਹ ਦਾ ਅ, ਗੁਰੂ ਨੌਵੇਂ ਪਾਤਸ਼ਾਹ ਦੇ ਸ਼ਲੋਕ ਸ਼ਲੋਕ ਹਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਿਧਾਂਤ ਸਾਡਾ ਸੀ ਕਿ ਉਸ ਅ, ਗੁਰੂ ਤੇਗ ਬਹਾਦਰ ਜੀ ਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਤੇ ਆਪਣੇ ਜੀਵਨ ਨੂੰ ਸਫਲ ਕਰਨਾ। ਕਿ ਇਹ ਜਿਹੜਾ ਪ੍ਰੋਗਰਾਮ, ਜਿਹੜਾ ਸਾਨੂੰ ਸੰਦੇਸ਼ ਮਿਲਿਆ ਹੈ ਪੰਜਾਬ ਗਵਰਨਮੈਂਟ ਵੱਲੋਂ ਕਿ ਇਹ ਗੁਰੂ ਪਾਤਸ਼ਾਹ ਦੇ ਜਿਹੜਾ ਸਾਨੂੰ ਸੰਦੇਸ਼ ਹੈ ਕਿ ਉਹਦੇ ਉੱਪਰ ਪਹਿਰਾ ਦੇ ਰਹੇ ਸਨ। ਸੋ ਜਿੰਨੇ ਵੀ ਸਾਡੇ ਪ੍ਰੋਗਰਾਮ, ਜਿੰਨੀ ਵੀ ਸਾਡੀ ਸ਼ਤਾਬਦੀਆਂ ਹੋਣ, ਇਹ ਸਾਨੂੰ ਇਹ ਬੇਨਤੀ ਹੈ ਐਸਜੀਪੀਸੀ ਨੂੰ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਕਿਉਂਕਿ ਸਾਨੂੰ ਜਥੇਦਾਰ ਇੱਕ ਨਾ ਇੱਕ ਅੰਧੇਰੇ ਵਿੱਚ ਇੱਕ ਜੁਗਨੂ ਦਾ ਇੱਕ ਸਾਨੂੰ ਇੱਕ ਲੱਭਿਆ ਕਿ ਜਿਹੜਾ ਸਾਨੂੰ ਥੋੜ੍ਹੀ ਬਹੁਤੀ ਰੋਸ਼ਨੀ ਦੇਣ ਵਾਲੇ ਨਵੇਂ ਜਥੇ ਜਿਹੜੇ ਜਥੇਦਾਰ ਗੜਗੱਜ ਜੀ ਮਿਲੇ ਨੇ। ਸੋ ਇਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਐਸਜੀਪੀਸੀ ਨੂੰ ਕਿ ਜਿੰਨੇ ਵੀ ਸਾਡੇ ਧਾਰਮਿਕ ਪ੍ਰੋਗਰਾਮ ਹੋਣ, ਕੋਈ ਵੀ ਸਰਕਾਰ ਨਾ ਕਰੇ। ਇਹ ਜਿੰਨੇ ਵੀ ਪ੍ਰੋਗਰਾਮ ਹਨ, ਇਹ ਗਵਰਨਮੈਂਟ ਜਿਹੜੀ ਜਿਹੜੀ ਸਾਡੀ ਆਪਾਂ ਨੇ ਐਸਜੀਪੀਸੀ ਲਿਖ ਕੇ ਅਤੇ ਜਿੰਨੀਆਂ ਵੀ ਸਾਡੀ ਜਥੇਬੰਦੀਆਂ ਨੇ ਆਪਣੀਆਂ, ਜਿੰਨੀਆਂ ਵੀ ਸਾਡੀ ਸਿੱਖ ਜਥੇਬੰਦੀਆਂ ਨੇ, ਉਹ ਇਹਨਾਂ ਪ੍ਰੋਗਰਾਮਾਂ ਨੂੰ ਅ, ਕਰਨ। ਇੱਕ ਬੇਨਤੀ ਹੋਰ ਹੈ ਕਿ ਗੁਰੂ ਪਾਤਸ਼ਾਹ ਦਾ ਜਿਹੜਾ ਕੁਰਬਾਨੀ ਹੋਈ ਸੀ, ਉਹ ਜ਼ੁਲਮ ਦੇ ਖਿਲਾਫ ਸੀ, ਕਿਉਂਕਿ ਉਸ ਲਈ ਜ਼ੁਲਮ ਕਰਨ ਵਾਲਾ ਮੁਗਲ ਸੀ ਤੇ ਸਹਿਣ ਵਾਲਾ ਅ, ਹਿੰਦੂ ਵੀਰ ਸਨ ਸਾਡੇ। ਤੋ ਅੱਜ ਜਿਹੜੇ ਸਾਡੇ ਅ, ਜਿਹੜਾ ਸਾਡਾ ਕੱਲ ਦਾ ਇੱਕ ਜਿਹੜਾ ਉਹ ਵੀ ਇੱਕ ਸ- ਸਾਡਾ ਜਿਹੜਾ ਇੱਕ ਮੁਸਲਮਾਨ ਵੀਰ ਨੂੰ ਜਿਹੜਾ ਇੱਕ ਫੇਕ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ, ਉਹ ਵੀ ਸਾਡਾ ਹਾ ਦਾ ਨਾਰਾ ਮਾਰਨਾ ਇੱਕ ਸਾਡਾ ਸਿੱਖ ਦਾ ਬਣਦਾ ਹੈ ਕਿ ਗਲਤ ਹੋ ਰਿਹਾ ਹੈ। ਇਸ ਲਈ ਗਲਤ ਇਹਨਾਂ ਇਹਨਾਂ ਨਾਲ ਫੇਕ ਐਨਕਾਊਂਟਰ ਕਰਕੇ ਸਾਡੇ ਮੁਸਲਮਾਨ ਵੀਰਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਅਸੀਂ ਇਸ ਜੋ ਇਸ ਗੱਲ ਦੀ ਵੀ ਪੁਰਜੋਰ ਨਿਖੇਧੀ ਕਰਦੇ ਹਾਂ, ਕਿਉਂਕਿ ਹਾ ਦਾ ਮਾਰਨਾ, ਨਾ ਦਾ ਮਾਰਨਾ ਇੱਕ ਸਿੱਖ ਦਾ ਫਰਜ਼ ਹੈ। ਸੋ ਅਸੀਂ ਜਿੰਨੇ ਵੀ ਇਹ ਜਿਹੜਾ ਵੀ ਪ੍ਰੋਗਰਾਮ ਹੈ, ਅਸੀਂ ਉਸ- ਉਸ ਪ੍ਰੋਗਰਾਮ ਦਾ ਬਿਲਕੁਲ ਕੰਡੈਮ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਨ ਇਹਦੇ ਵੀ ਦੋਸ਼ੀਆਂ ਨੂੰ ਸਾਰੇ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹਨਾਂ ਨੂੰ ਪੰਥ ਵਿੱਚੋਂ ਅ, ਖਾਰਜ ਨਾ ਵੀ ਕੀਤਾ ਜਾਵੇ, ਲੇਕਿਨ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੜੀ ਤੋਂ ਕੜੀ ਸਜ਼ਾ ਲਗਾਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਵਾਲਿਓ, ਆਪ ਜੀ ਨੇ ਵੀਰਾਂ ਪਾਸੋਂ ਸਾਰੇ ਹੀ ਪ੍ਰੋਗਰਾਮ ਦਾ ਵੇਰਵਾ ਸਰਵਣ ਕਰ ਹੀ ਲਿਆ ਹੈ ਕਿ ਇਹ ਹਾਦਸਾ ਕਿਸ ਤਰ੍ਹਾਂ ਹੋਇਆ, ਕਿਸ ਤਰੀਕੇ ਦਾ ਸਮਾਗਮ ਉਲੀਕਿਆ ਗਿਆ ਸੀ ਅਤੇ ਕਿਸ ਤਰੀਕੇ ਨਾਲ ਇਸ ਨੂੰ ਸੰਗਤ ਅੱਗੇ ਪੇਸ਼ ਕੀਤਾ ਗਿਆ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ ਦੇ ਗੁਰਬਾਣੀ ਦੇ ਅਲਫਾਜ਼ ਲਿਖ ਕੇ ਅਤੇ ਉੱਥੇ ਲੈਕਚਰ ਗਾਣੇ ਗਾਏ ਗਏ। ਇਹ ਜੋ ਪ੍ਰਬੰਧਕ ਸਨ, ਇਹਨਾਂ ਨੂੰ ਜਿੰਨਾ ਜਿਵੇਂ ਵੀਰ ਜੀ ਨੇ ਕਿਹਾ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਪੇਸ਼ ਹੋਣਾ ਚਾਹੀਦਾ ਹੈ। ਜਿਵੇਂ ਕਿ ਬੀਰ ਸਿੰਘ ਜੀ ਤੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਵਿਖੇ ਪਹੁੰਚਣ ਵਾਲੇ ਹਨ, ਪਰ ਸਾਡੇ ਜੰਮੂ ਕਸ਼ਮੀਰ ਦੇ ਜੋ ਪ੍ਰਬੰਧਕ ਕਮੇਟੀਆਂ ਜਾਂ ਜੋ ਉੱਥੋਂ ਦੇ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਸੀ, ਉਹਨਾਂ ਦੇ ਮਰੀ ਹੋਈ ਜ਼ਮੀਰ ਵਾਲੇ ਅਜੇ ਤੱਕ ਜ਼ਮੀਰ ਨਹੀਂ ਜਾਗਿਆ ਕਿ ਅਸੀਂ ਸਾਡੇ ਕੋਲੋਂ ਗਲਤ ਹੋਇਆ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਪਹੁੰਚੀਏ। ਸੋ ਸਾਡੀ ਸਮੁੱਚੀ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਵੱਲੋਂ ਅਤੇ ਡਿਵੈਲਪਮੈਂਟ ਸੁਸਾਇਟੀ ਵੱਲੋਂ ਇੱਕ ਬੇਨਤੀ ਹੈ ਐਸਜੀਪੀਸੀ ਨੂੰ ਅਤੇ ਜਥੇਦਾਰ ਅਕਾਲ ਸਾਹਿਬ ਨੂੰ ਕਿ ਜਿਹੜੇ ਆਉਣ ਵਾਲੇ ਸ਼ਤਾਬਦੀ ਦੇ ਸਮਾਗਮ ਨੇ, ਜੋ ਪੱਚੀ ਜੂਨ ਪੱਚੀ ਨਵੰਬਰ ਤੱਕ ਚੱਲਣੇ ਹਨ, ਉਹ ਬੇਨਤੀ ਹੈ ਕਿ ਕੋਈ ਵੀ ਸਰਕਾਰੀ ਅਦਾਰਾ ਇਸ ਤਰੀਕੇ ਦਾ ਪ੍ਰੋਗਰਾਮ ਨਾ ਕਰੇ ਜਿਸ ਨਾਲ ਸਿੱਖ ਭਾਈਚਾਰੇ ਨੂੰ ਠੇਸ ਪਹੁੰਚੇ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਜੋ ਸ਼ਹਾਦਤ ਦਿਹਾੜਾ ਅਸੀਂ ਮਨਾਉਂਦੇ ਹਾਂ, ਉਹ ਵੀ ਗੌਰਮੈਂਟ ਨੇ ਇੱਕ ਏਜੰਡਾ ਲੈ ਕੇ ਸ਼ਹਾਦਤ ਨੂੰ ਬਾਲ ਦਿਵਸ ਦੇ ਰੂਪ ਵਿੱਚ ਸਾਡੇ ਅੱਗੇ ਪੇਸ਼ ਕਰ ਛੱਡਿਆ। ਉਹ ਵੀ ਇੱਕ ਸਾਡੇ ਸਿੱਖਾਂ ਵਿੱਚ ਵਿਵਾਦ ਵਿਵਾਦ ਵਾਲੀ ਗੱਲ ਕੀਤੀ ਹੈ। ਸੋ ਇਸ ਤਰੀਕੇ ਦੇ ਪ੍ਰੋਗਰਾਮ, ਚਾਹੇ ਉਹ ਸੈਂਟਰ ਗੌਰਮੈਂਟ ਹੈ, ਚਾਹੇ ਸਟੇਟ ਗੌਰਮੈਂਟ ਹੈ, ਪੰਜਾਬ ਗੌਰਮੈਂਟ ਗੌਰਮੈਂਟ ਹੈ ਜਾਂ ਕੋਈ ਅੰਨਿ ਜੋ ਵੀ ਕੋਈ ਸੰਸਥਾਵਾਂ, ਇਹੋ ਜਿਹਾ ਕੋਈ ਪ੍ਰੋਗਰਾਮ ਨਾ ਉਲੀਕਣ ਜਿਸ ਨਾਲ ਸਿੱਖ ਭਾਈਚਾਰੇ ਨੂੰ ਠੇਸ ਪਹੁੰਚੇ। ਸਮੁੱਚੀ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਅਤੇ ਡਿਵੈਲਪਮੈਂਟ ਸੁਸਾਇਟੀ ਵੱਲੋਂ ਜੋ ਇਹ ਪ੍ਰੋਗਰਾਮ ਕੀਤਾ ਗਿਆ, ਇਹਦੀ ਬਿਲਕੁਲ ਨਿਖੇਧੀ ਕੀਤੀ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਲੈ ਕਰਕੇ ਕੋਈ ਵੀ ਐਸੋ ਇਹੋ ਜਿਹਾ ਪ੍ਰੋਗਰਾਮ ਨਾ ਉਲੀਕਣ। ਸ਼ਤਾਬਦੀ ਕਰਨੀ ਹੈ, ਗੁਰੂ ਸਾਹਿਬ ਦੇ ਸਿਧਾਂਤ ਦੱਸੋ, ਜੋ ਗੁਰੂ ਸਾਹਿਬ ਦੇ ਸਿਧਾਂਤ ਸਨ, ਜਿਨ੍ਹਾਂ ਪਰਥਾਈ ਮਨੁੱਖਤਾ ਦੀ ਜਿਸ ਵੇਲੇ ਔਕੜ ਆਈ ਸੀ, ਗੁਰੂ ਸਾਹਿਬ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ, ਉਸ ਬਾਰੇ ਸੰਗਤਾਂ ਨੂੰ ਦੱਸਿਆ ਜਾਵੇ, ਸਕਾਲਰ ਬੁਲਾਏ ਜਾਣ ਉੱਥੇ, ਜਿਵੇਂ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹਨ, ਸੁਖਦੇਵ ਸਿੰਘ ਜੀ ਫਗਵਾੜਾ ਹੈ, ਭਾਈ ਇੰਦਰਜੀਤ ਸਿੰਘ ਹੈ, ਗੁਰਸੇਵਕ ਸਿੰਘ ਜੀ ਹਨ। ਇਹੋ ਜਿਹੇ ਪ੍ਰਚਾਰਕਾਂ ਨੂੰ ਬੁਲਾ ਕੇ ਜੋ ਸਾਡੇ ਬੱਚਿਆਂ ਨੂੰ ਜੋ ਇਤਿਹਾਸ ਦੱਸ ਸਕਣ। ਸੋ ਇਸ ਵਾਸਤੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਕਿਤੇ ਕੋਈ ਇਹੋ ਜਿਹਾ ਪ੍ਰੋਗਰਾਮ ਤੁਹਾਡੇ ਸਾਹਮਣੇ ਹੁੰਦਾ ਹੈ, ਤੁਹਾਡਾ ਕੌਮੀ ਫਰਜ਼ ਬਣਦਾ ਖੜੇ ਹੋ ਕੇ ਉਸ ਪ੍ਰੋਗਰਾਮ ਨੂੰ ਰੋਕਣਾ, ਜੋ ਕਿ ਜੰਮੂ ਵਿੱਚ ਜੋ ਸ੍ਰੀਨਗਰ ਵਿੱਚ ਜੋ ਪ੍ਰੋਗਰਾਮ ਹੋਇਆ, ਉਹਦੇ ਵਿੱਚ ਕਮੇਟੀ ਨਹੀਂ ਖੜੀ ਹੋਈ। ਤੁਹਾਨੂੰ ਬਹੁਤ ਸ਼ੇਮਲੈਸ ਗੱਲ ਹੈ ਉਹਨਾਂ ਵਾਸਤੇ ਕਿ ਜਿਹੜੇ ਆਪਣੇ ਸਿਧਾਂਤ ਤੋਂ ਪਿੱਛੇ ਹੋ ਕਰਕੇ ਉੱਥੇ ਨਾਲ ਨੱਚਣ ਗਾਣ ਤੇ ਨੱਚਦੇ ਰਹੇ ਨੇ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਕਿਤੇ ਕੋਈ ਐਸਾ ਪ੍ਰੋਗਰਾਮ ਹੋਵੇ, ਆਪ ਮੁੱਢ ਅੱਗੇ ਖੜੇ ਹੋ ਕਰਕੇ ਇਸ ਚੀਜ਼ ਨੂੰ ਰੋਕਿਆ ਜਾਵੇ। ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।